ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕੈਨੇਡਾ ਉੱਤੇ TARIFF ਲਗਾਉਣ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦਾ ਵੱਡਾ ਬਿਆਨ ਨਿਕਲ ਕੇ ਸਾਹਮਣੇ। ਉਹਨਾਂ ਨੇ ਕਿਹਾ ਕਿ ਜੇਕਰ ਅਮਰੀਕਾ TARIFF ਲਗਾਉਂਦਾ ਹੈ ਕੈਨੇਡਾ ਉੱਤੇ ਤਾਂ ਜਵਾਬੀ ਕਾਰਵਾਈ ਕੀਤੀ ਜਾਵੇਗੀ, ਤਾਂ ਇਸ ਨੂੰ ਲੈ ਕੇ ਜਵਾਬ ਦਿੱਤਾ ਜਾਵੇਗਾ। ਹਾਲਾਂਕਿ ਕੈਨੇਡਾ ਦੇ ਤਿੰਨ ਮੰਤਰੀ ਜਿਹੜੇ ਅਮਰੀਕਾ ਦੀ ਰਾਜਧਾਨੀ ਵਿੱਚ ਮੌਜੂਦ ਨੇ ਤੇ ਲਗਾਤਾਰ ਰਿਪਬਲਿਕ ਜੋ ਸੰਸਦ ਮੈਂਬਰ ਨੇ, ਜੋ ਟਰੰਪ ਦੀ ਟੀਮ ਆ, ਉਸ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ TARIFF ਜਿਹੜਾ ਉਹ ਨਾ ਲਗਾਇਆ ਜਾਵੇ। ਤਾਂ ਇਸ ਨੂੰ ਲੈ ਕੇ, ਕਿਉਂਕਿ ਬੀਤੇ ਦਿਨ ਜੇ ਗੱਲ ਕਰ ਲਈਏ ਤਾਂ ਪ੍ਰਧਾਨ ਮੰਤਰੀ ਟਰੰਪ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਸੀਗਾ ਕਿ ਪੱਚੀ ਪਰਸੈਂਟ ਤੱਕ ਜਿਹੜਾ TARIFF ਲਗਾ ਦਿੱਤਾ ਜਾਵੇਗਾ, ਮੈਕਸੀਕੋ ਦੇ ਨਾਲ ਹੀ ਮੈਕਸੀਕੋ ਦੇ ਉੱਤੇ ਲਗਾਇਆ ਜਾਵੇਗਾ ਤੇ ਕੈਨੇਡਾ ਦੇ ਉੱਤੇ ਲਗਾ ਦਿੱਤਾ ਜਾਵੇਗਾ TARIFF. ਤਾਂ ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਹੁਣ ਤਣਾਅ ਬਣਦਾ ਹੋਇਆ ਨਜ਼ਰ ਆ ਰਿਹਾ ਹੈਗਾ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਜਿਹੜਾ ਬਿਆਨ ਨਿਕਲ ਕੇ ਸਾਹਮਣੇ ਆਇਆ, ਉਹਨਾਂ ਨੇ ਕਿਹਾ ਕਿ ਜਵਾਬੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ, ਜੇਕਰ TARIFF ਲਗਾਇਆ ਜਾਵੇਗਾ ਤਾਂ ਜਵਾਬ ਵੀ ਇਸ ਗੱਲ ਦਾ ਜਿਹੜਾ ਇਸ ਚੀਜ਼ ਦਾ ਦਿੱਤਾ ਜਾਵੇਗਾ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਕੈਨੇਡਾ ਤੋਂ ਪੱਤਰਕਾਰ ਗਗਨਦੀਪ ਸਿੰਘ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਜਾਣਕਾਰੀ ਜਿਹੜੀ ਹੈ ਲੈਣੇ। ਗਗਨਦੀਪ ਜੀ, ਸਭ ਤੋਂ ਪਹਿਲਾਂ ਸਵਾਗਤ ਹੈ pro punjab tv ਉੱਤੇ ਜੀ।
ਬਹੁਤ ਬਹੁਤ ਧੰਨਵਾਦ ਅਮਨ ਜੀ।
ਜੀ ਗਗਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ, ਕੈਨੇਡਾ 'ਚ ਹੀ ਹੋ, ਤਾਂ TARIFF ਲਗਾਉਣ ਦੀ ਗੱਲ ਕਹੀ ਜਾ ਰਹੀ ਹੈ ਕੈਨੇਡਾ ਦੇ ਉੱਤੇ ਕਿ TARIFF ਜਿਹੜਾ ਹੈ ਉਹ ਲਗਾ ਦਿੱਤਾ ਜਾਵੇਗਾ, ਤਾਂ ਉਸ ਨੂੰ ਲੈ ਕੇ ਜਸਟਿਨ ਟਰੂਡੋ ਉਹਨਾਂ ਦਾ ਵੀ ਬਿਆਨ ਆਇਆ ਹੈਗਾ ਕਿ ਜਵਾਬੀ ਕਾਰਵਾਈ ਕੀਤੀ ਜਾਵੇਗੀ।
ਬਿਲਕੁਲ, ਦੇਖੋ ਜੇ ਗੱਲ ਕਰੀਏ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦੀ, ਤਾਂ ਉਹਨਾਂ ਦੇ ਵੱਲੋਂ ਆਪਣੇ ਜਦੋਂ ਇਲੈਕਸ਼ਨ ਲੜੇ ਜਾ ਰਹੇ ਸੀ ਉਦੋਂ ਤੋਂ ਕਿਹਾ ਗਿਆ ਸੀ ਕਿ ਮੈਂ ਅਮਰੀਕਾ ਦੇ ਵਿੱਚ ਜੇ ਰਾਸ਼ਟਰਪਤੀ ਬਣ ਜਾਵਾਂਗਾ ਤਾਂ ਮੈਂ ਸਾਰੀਆਂ ਚੀਜ਼ਾਂ ਬਦਲ ਦੇਵਾਂਗਾ। ਉਹਨਾਂ ਦਾ ਜਿਹੜਾ ਥੀਮ ਸੀ, ਜਿਹੜਾ ਉਹਨਾਂ ਦੇ ਵੱਲੋਂ ਨਾਅਰਾ ਦਿੱਤਾ ਗਿਆ ਸੀ ਕਿ will make America great, ਤਾਂ ਉਹੀ ਚੀਜ਼ਾਂ ਜਿਹੜੀਆਂ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸੇ ਦੇ ਵਿਚਾਲੇ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਸੀ, ਡੋਨਲਡ ਟਰੰਪ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਮੈਂ ਰੋਕਾਂਗਾ।
ਜੀ।
ਤਾਂ ਉਹਨਾਂ ਨੂੰ ਰੋਕਣ ਦੇ ਲਈ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਜੇ ਜਿਹੜੇ ਗਵਾਂਢੀ ਮੁਲਕ ਨੇ, ਕਿਉਂਕਿ ਮੈਕਸੀਕੋ ਤੋਂ ਆਪਾਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹ ਬਾਰਡਰ ਟੱਪ ਟੱਪ ਕੇ, ਦੁਬਾਰਾ ਟੱਪ ਟੱਪ ਕੇ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ, ਔਰ ਉੱਥੇ ਹੀ ਕੈਨੇਡਾ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਸੀ ਉਹ ਯੂ ਐਸ ਦੇ ਵਿੱਚ ਦਾਖਲ ਹੁੰਦੇ ਸੀਗੇ।
ਜੀ।
ਤਾਂ ਉਸੇ ਦੇ ਉੱਤੇ ਜੋ ਹੈ ਉਹਨਾਂ ਦੇ ਵੱਲੋਂ ਸਖਤੀ ਕੀਤੀ ਗਈ। ਉਹਨਾਂ ਨੇ ਕਿਹਾ ਸੀ ਕਿ ਜੇ ਕੈਨੇਡਾ ਇਸ ਦੇ ਵਿੱਚ ਰੋਕ ਨਹੀਂ ਲਗਾਉਂਦਾ, ਔਰ ਖਾਸ ਤੌਰ ਦੇ ਉੱਤੇ ਨਸ਼ੇ ਦਾ ਜ਼ਿਕਰ ਕੀਤਾ ਸੀ, ਜੋ ਉਹਨਾਂ ਨੇ ਕਿਹਾ ਸੀ ਕਿ ਜੇ ਕੈਨੇਡਾ ਜੋ ਹੈ ਉਹ ਨਸ਼ੇ ਦੀ ਰੋਕ ਜਿਹੜੀ ਹੈ ਉਹ ਸਪਲਾਈ ਅਮਰੀਕਾ ਦੇ ਵਿੱਚ ਬੰਦ ਨਹੀਂ ਕਰੂਗਾ ਤਾਂ ਮੈਂ ਸਖਤ ਐਕਸ਼ਨ ਜੋ ਹੈ ਉਹ ਲੈਂਦਾ ਹੋਇਆ ਨਜ਼ਰ ਆਵਾਂਗਾ।
ਜੀ।
ਤਾਂ ਪਹਿਲਾਂ ਤਰੀਕ ਜਿਹੜੀ ਸੀਗੀ ਉਹ ਮੁਕਰਰ ਨਹੀਂ ਕੀਤੀ ਗਈ ਸੀ, ਪਹਿਲਾਂ ਇੱਕ ਫਰਵਰੀ ਦਾ ਜਿਹੜਾ ਡੇਟ ਸੀ ਉਹ ਨਹੀਂ ਦਿੱਤੀ ਗਈ ਸੀ, ਪਰ ਕੁਝ ਦਿਨ ਪਹਿਲਾਂ ਹੀ ਜਦੋਂ ਪੱਤਰਕਾਰਾਂ ਦੇ ਵੱਲੋਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਹਾਡੇ ਪਲਾਨ ਦੇ ਉੱਤੇ ਹੈ ਕਿ ਤੁਸੀਂ TARIFF ਲਗਾਉਣੇ ਨੇ, ਤਾਂ ਉਹਨਾਂ ਨੇ ਕਿਹਾ ਕਿ ਹਾਂ, ਇੱਕ ਫਰਵਰੀ ਤੋਂ TARIFF ਲਗਾਏ ਜਾਣਗੇ।
ਜੀ
ਅੱਜ ਸਵੇਰੇ ਇਹ ਚਰਚਾ ਚੱਲੀ, ਸਵੇਰੇ ਇੱਕ ਵਾਰ ਇਹ ਖਬਰ ਆ ਗਈ ਕਿ ਟਰੰਪ ਜਿਹੜੇ ਨੇ ਉਹਨਾਂ ਨੇ ਮਾਰਚ ਤੱਕ ਜੋ ਹੈ TARIFF ਕੈਨੇਡਾ ਦੇ ਉੱਤੇ ਲਗਾਉਣ ਵਾਸਤੇ ਜੋ ਹੈ ਉਹ ਨਾ ਕਰ ਦਿੱਤੀ।
ਜੀ
ਪਰ ਦੇਰ ਸ਼ਾਮ ਜਦੋਂ ਤੱਕ ਸ਼ਾਮ ਪੈਂਦੀ ਹੈ ਉਰੇ, ਤਾਂ ਇੱਥੇ ਫਿਰ ਉਹ ਫੈਸਲਾ ਜੋ ਹੈ ਡੋਨਲਡ ਟਰੰਪ ਦੇ ਵੱਲੋਂ ਲਿਆ ਜਾਂਦਾ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਕੈਨੇਡਾ ਤੇ ਮੈਕਸੀਕੋ ਦੋਵਾਂ ਦੇ ਉੱਤੇ ਪੱਚੀ ਪੱਚੀ ਫੀਸਦ ਜਿਹੜੇ TARIFF ਨੇ ਉਹ ਅਮਨ ਲਗਾਏ ਜਾਣਗੇ ਔਰ ਚਾਈਨਾ ਦੇ ਉੱਤੇ ਦਸ ਪਰਸੈਂਟ TARIFF ਜਿਹੜੇ ਨੇ ਉਹ ਵਾਈਟ ਹਾਊਸ ਨੇ ਦੱਸਿਆ ਕਿ ਲਗਾਏ ਜਾਣਗੇ। ਤਾਂ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕੈਨੇਡਾ ਦਾ ਜਿਹੜਾ ਆਇਲ ਹੈ, ਕੈਨੇਡੀਅਨ ਆਇਲ ਜਿਹੜਾ ਹੈਗਾ, ਉਸ ਦੇ ਉੱਤੇ ਪੱਚੀ ਫੀਸਦ TARIFF ਨਹੀਂ ਲੱਗਣਗੇ, ਉਸ ਦੇ ਉੱਤੇ ਸਿਰਫ ਦਸ ਫੀਸਦ ਹੀ TARIFF ਲੱਗਣਗੇ। ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਅਮਰੀਕਾ ਤੇ ਜੋ ਕੈਨੇਡਾ ਹੈ, ਇਹ ਦੁਨੀਆ ਦੇ ਸਭ ਤੋਂ ਵੱਡੇ ਲਾਰਜੈਸਟ ਟ੍ਰੇਡਿੰਗ ਪਾਰਟਨਰਸ ਨੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਂਦੀਆਂ ਨੇ ਔਰ ਕੈਨੇਡਾ ਵੀ ਜਿਹੜੀਆਂ ਹੈ ਉਹ ਕਾਫੀ ਚੀਜ਼ਾਂ ਅਮਰੀਕਾ ਨੂੰ ਸਪਲਾਈ ਕਰਦਾ, ਜਿਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਜਿਹੜੀ ਸਪਲਾਈ ਜਾਂਦੀ ਹੈ ਉਹ ਜਾਂਦੀ ਹੈ ਕਰੂਡ ਆਇਲ ਦੀ, ਜਿਹੜੀ ਕਿ ਖਾਸ ਤੌਰ ਦੇ ਉੱਤੇ ਅਲਬਰਟਾ ਪ੍ਰੋਵਿੰਸ ਤੋਂ ਔਰ ਨਾਲ ਹੋਰ ਪ੍ਰੋਵਿੰਸਾਂ ਤੋਂ ਜਿਹੜੀ ਹੈ ਉਹ ਹੁੰਦੀ ਹੋਈ ਕੈਨੇਡਾ ਦੇ ਵਿੱਚ ਕਰੂਡ, ਅਮਰੀਕਾ ਦੇ ਵਿੱਚ ਜਿਹੜੀ ਹੈ ਕਰੂਡ ਆਇਲ ਜਾਂਦੀ ਹੈ। ਤਾਂ ਇਸ ਦੇ ਉੱਤੇ ਦਸ ਫੀਸਦ ਜਿਹੜਾ ਹੈ ਉਹ TARIFF ਲਗਾਇਆ ਗਿਆ। ਤੇ ਉੱਥੇ ਹੀ ਗੱਲ ਕਰੀਏ ਲੱਕੜ ਦੀ, ਲੰਬਰ ਦੀ ਗੱਲ ਕਰੀਏ, ਇਲੈਕਟ੍ਰਿਸਿਟੀ ਦੀ ਗੱਲ ਕਰ ਲਈਏ, ਬ੍ਰਿਟਿਸ਼ ਕੋਲੰਬੀਆ ਦੀ ਪ੍ਰੋਵਿੰਸ ਹੈ, ਇਹ ਨਾਲ ਦੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਕੁਝ ਸ਼ਹਿਰ ਨੇ, ਉੱਥੇ ਇਲੈਕਟ੍ਰਿਸਿਟੀ ਜਿਹੜੀ ਹੈ ਉਹ ਸਪਲਾਈ ਹੁੰਦੀ ਹੈ, ਲੱਕੜ ਜਿਹੜੀ ਹੈਗੀ ਉਹ ਬਹੁਤ ਜ਼ਿਆਦਾ ਸਪਲਾਈ ਹੁੰਦੀ ਹੈ। ਤਾਂ ਡੋਨਲਡ ਟਰੰਪ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਸੀ ਕਿ ਮੈਂ ਸਾਨੂੰ ਕੁਝ ਨਹੀਂ ਚਾਹੀਦਾ, ਨਾ ਹੀ ਸਾਨੂੰ ਕੈਨੇਡਾ ਦੀ ਲੱਕੜ ਚਾਹੀਦੀ ਹੈ, ਨਾ ਹੀ ਸਾਨੂੰ ਬਿਜਲੀ ਚਾਹੀਦੀ ਹੈ ਔਰ ਨਾ ਹੀ ਸਾਨੂੰ ਆਇਲ ਚਾਹੀਦਾ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੁਣ ਐਸਕੇਲੇਟ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਆਪਸ ਦੇ ਵਿੱਚ, ਜਿਹੜੀ ਦੋਵੇਂ ਦੇਸ਼ਾਂ ਦੇ ਵਿਚਕਾਰ, ਜਿਹੜੇ ਦੋਵੇਂ ਦੇਸ਼ ਸਭ ਤੋਂ ਜ਼ਿਆਦਾ ਵੱਡੇ ਟ੍ਰੇਡਿੰਗ ਪਾਰਟਨਰ ਸੀਗੇ, ਉਹਨਾਂ ਦੇ ਵਿਚਕਾਰ ਜਿਹੜੀ ਹੈ ਉਹ ਰਿਸ਼ਤਿਆਂ ਦੇ ਵਿੱਚ ਖਟਾਸ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਇਸ ਤੋਂ ਪਹਿਲਾਂ ਡੋਨਲਡ ਟਰੰਪ ਜਿਹੜੇ ਨੇ ਉਹ ਬਾਰ-ਬਾਰ ਇਹ ਜ਼ਿਕਰ ਕਹਿ ਕਰ ਚੁੱਕੇ ਨੇ ਕਿ ਕੈਨੇਡਾ ਜਿਹੜਾ ਹੈ ਉਹ ਅਮਰੀਕਾ ਦਾ ਹੀ ਹਿੱਸਾ ਬਣ ਜੇ, ਉਹ ਅਮਰੀਕਾ ਦੀ ਇਕਵੰਜਵੀਂ ਸਟੇਟ ਜਿਹੜੀ ਹੈ ਉਹ ਬਣ ਜਾਵੇ, ਔਰ ਉਹ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੂੰ ਜੋ ਹੈ ਉਹ ਫਿਫਟੀ ਫਸਟ ਗਵਰਨਰ ਜਿਹੜਾ ਹੈ ਉਹ ਕਹਿ ਕੇ ਸੰਬੋਧਨ ਕਰਦੇ ਰਹੇ। ਹਾਲਾਂਕਿ ਉਦੋਂ ਤੱਕ ਤਾਂ ਜਸਟਿਨ ਟਰੂਡੋ ਦੇ ਵੱਲੋਂ ਕੋਈ ਵੀ ਇਸ ਦੇ ਉੱਤੇ ਪ੍ਰਤੀਕਰਮ ਨਹੀਂ ਦਿੱਤਾ ਗਿਆ, ਕੋਈ ਜਵਾਬ ਨਹੀਂ ਦਿੱਤਾ ਗਿਆ, ਪਰ ਜਿਵੇਂ ਹੀ ਜਸਟਿਨ ਟਰੂਡੋ ਦੇ ਵੱਲੋਂ ਸਟੈਪ ਡਾਊਨ ਕਰਨ ਦੀ ਗੱਲ ਕਹੀ ਗਈ, ਲੀਡਰਸ਼ਿਪ ਤੋਂ ਉਹਨਾਂ ਨੇ ਸਟੈਪ ਡਾਊਨ ਕਰਨ ਦੀ ਗੱਲ ਕਹੀ, ਤਾਂ ਉਸ ਤੋਂ ਬਾਅਦ ਜੋ ਹੈ ਉਹਨਾਂ ਨੇ ਜ਼ਰੂਰ ਇਹ ਜਵਾਬ ਦਿੱਤਾ ਔਰ ਕਿਹਾ ਕਿ ਮੈਂ ਕੈਨੇਡਾ ਦੇ ਨਾਲ ਖੜਾ ਹੋਇਆ ਔਰ ਕੈਨੇਡਾ ਕਦੀ ਵੀ ਇਕਵੰਜਵੀਂ ਸਟੇਟ ਨਹੀਂ ਬਣ ਸਕਦਾ। ਉਸ ਤੋਂ ਬਾਅਦ ਤਮਾਮ ਲੀਡਰਸ ਜਿਹੜੇ ਨੇ ਇੱਥੇ ਦੇ, ਜਿਹੜੇ ਵੱਖ-ਵੱਖ ਪ੍ਰੋਵਿੰਸਸ ਦੇ ਪ੍ਰੀਮੀਅਰਸ ਨੇ, ਉਹਨਾਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਔਰ ਉਹਨਾਂ ਨੇ ਸਭ ਨੇ ਇਕਜੁੱਟ ਹੋ ਕੇ ਇਹ ਕਿਹਾ ਕਿ ਕੈਨੇਡਾ ਜਿਹੜਾ ਹੈ ਉਹ ਸੇਲ ਦੇ ਵਾਸਤੇ ਨਹੀਂ ਹੈ, ਕੈਨੇਡਾ ਦੇ ਵਿੱਚ ਅਸੀਂ ਕਿਸੇ ਵੀ ਤਰੀਕੇ ਦਾ ਜਿਹੜਾ TARIFF ਹੈ ਉਹ ਜੇ ਲਗਾਇਆ ਜਾਂਦਾ ਤਾਂ ਉਸ ਦਾ ਡਟ ਕੇ ਜਵਾਬ ਦੇਵਾਂਗੇ। ਡੋਨਲਡ ਟਰੰਪ ਦੇ ਵੱਲੋਂ ਤਾਂ ਪੱਚੀ ਫੀਸਦ TARIFF ਲਾਉਣ ਦਾ ਐਲਾਨ ਕੀਤਾ ਹੀ ਕੀਤਾ ਗਿਆ, ਜਸਟਿਨ ਟਰੂਡੋ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਕਿ ਜੇ ਅਮਰੀਕਾ TARIFF ਲਗਾਉਂਦਾ ਤਾਂ ਅਸੀਂ ਅਮਰੀਕਾ ਦੇ ਉੱਤੇ ਜਿਹੜਾ ਹੈ ਉਹ ਪੱਚੀ ਫੀਸਦ TARIFF ਲਗਾ ਦਾਂਗੇ, ਯਾਨੀ ਕਿ ਜਿਹੜੀਆਂ ਹੁਣ ਚੀਜ਼ਾਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਆਉਣੀਆਂ ਨੇ ਉਹਨਾਂ ਦੇ ਉੱਤੇ ਵੀ TARIFF ਜਿਹੜਾ ਹੈ ਉਹਨਾਂ ਦੇ ਵੱਲੋਂ ਲਗਾਉਣ ਦੀ ਗੱਲ ਕਹੀ ਗਈ ਹੈ। ਡਾਲਰ ਫॉर ਡਾਲਰ ਮੈਚਿੰਗ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਤਾਂ ਹੁਣ ਦੇਖਣਾ ਹੋਊਗਾ ਕਿ ਕੱਲ ਤੋਂ ਜਿਹੜੇ TARIFF ਲੱਗਦੇ ਨੇ, ਰੇਟਾਂ ਦੇ ਵਿੱਚ, ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈ ਉਹ ਵਧਾਵਾ ਹੁੰਦਾ ਹੋਇਆ ਨਜ਼ਰ ਆਊਗਾ, ਰੇਟ ਜਿਹੜੇ ਨੇ ਉਹ ਮਹਿੰਗੇ ਹੁੰਦੇ ਹੋਏ ਚੀਜ਼ਾਂ ਦੇ ਨਜ਼ਰ ਆਉਣਗੇ, ਕਿਉਂਕਿ ਗੱਡੀਆਂ ਦੀ ਗੱਲ ਕਰ ਲਈਏ, ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਇੰਪੋਰਟ ਹੁੰਦੀਆਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਹੁਣ ਕੀ ਅਸਰ ਪਊਗਾ? ਖਾਸ ਤੌਰ ਦੇ ਉੱਤੇ ਜੇ ਗੱਲ ਕਰ ਲਈਏ ਫਰੂਟਸ ਦੀ, ਗਰੋਸਰੀਜ਼ ਦੀ, ਬਹੁਤ ਸਾਰੇ ਪ੍ਰੋਡਕਟਸ ਦੀ, ਵਿਸਕੀ ਦੀ ਗੱਲ ਕਰ ਲਈਏ, ਅਲਕੋਹਲ ਦੀ ਗੱਲ ਕਰ ਲਈਏ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਅਮਰੀਕਨ ਵਿਸਕੀ ਹੈ, ਅਮਰੀਕਨ ਅਲਕੋਹਲ ਹੈ, ਉਹ ਕੈਨੇਡਾ ਦੇ ਵਿੱਚ ਐਕਸਪੋਰਟ ਕੀਤੀ ਜਾਂਦੀ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਹੁਣ ਕਿਸ ਤਰੀਕੇ ਦੇ ਨਾਲ ਅੱਗੇ ਇਹਨਾਂ ਦੀ ਜਿਹੜੀ ਹੈਗੀ ਹੈ ਉਹ ਟ੍ਰੇਡਿੰਗ ਹੁੰਦੀ ਹੋਈ ਨਜ਼ਰ ਆਊਗੀ, ਤਾਂ ਇਹ ਦੇਖਣ ਵਾਲੀ ਗੱਲ ਜਿਹੜੀ ਹੈ ਅਮਨ ਜ਼ਰੂਰ ਰਹੂਗੀ। ਪਰ ਅਮਰੀਕਾ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ, ਡੋਨਲਡ ਟਰੰਪ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਕਿ ਮੈਂ TARIFF ਲਗਾਉਣੇ ਨੇ, ਉਹ ਉਸੇ ਗੱਲ ਦੇ ਉੱਤੇ ਆਪਣੇ ਬਜ਼ਿੱਦ ਰਹੇ। ਉਹਨਾਂ ਦੇ ਵੱਲੋਂ ਕੈਨੇਡਾ ਔਰ ਮੈਕਸੀਕੋ ਦੋਵਾਂ ਦੇ ਉੱਤੇ TARIFF ਲਗਾ ਦਿੱਤੇ ਗਏ ਨੇ। ਹਾਲਾਂਕਿ ਜੋ ਕੈਨੇਡਾ ਦੇ ਵਿਦੇਸ਼ ਮੰਤਰੀ ਨੇ ਮੈਲੀਨੀ ਜੋਲੀ, ਫੋਰਨ ਅਫੇਅਰ ਮਿਨਿਸਟਰ ਨੇ, ਉਹ ਜਾ ਕੇ ਵਾਸ਼ਿੰਗਟਨ ਦੇ ਵਿੱਚ ਮੁਲਾਕਾਤ ਉਹਨਾਂ ਨੇ ਕਰਨੀ ਹੈ। ਨਾਲ ਉਹਨਾਂ ਦੇ ਜਿਹੜੇ ਮਿਨਿਸਟਰ ਨੇ, ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੈ, ਉਹ ਮੌਜੂਦ ਹੋਣਗੇ, ਸੇਫਟੀ ਮਿਨਿਸਟਰ ਡੇਵਿਡ ਮੈਕਗਿੰਟੀ ਮੌਜੂਦ ਹੋਣਗੇ। ਤਾਂ ਇਹ ਤਮਾਮ ਮੰਤਰੀ ਜਿਹੜੇ ਨੇ ਉਹ ਕੈਨੇਡਾ ਦੇ ਜਾ ਕੇ ਵਾਸ਼ਿੰਗਟਨ ਦੇ ਵਿੱਚ ਮੀਟਿੰਗ ਤਾਂ ਕਰਨਗੇ, ਪਰ ਹੁਣ ਦੇਖਣਾ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਅੱਗੇ ਦੀ ਜਿਹੜੀ ਕੈਨੇਡਾ ਦੀ ਤਸਵੀਰ ਹੈ ਉਹ ਪੱਚੀ ਫੀਸਦ TARIFF ਤੋਂ ਬਾਅਦ ਨਜ਼ਰ ਆਉਂਦੀ ਹੈ। ਇਸ ਦੇ ਵਿੱਚ ਇੱਕ ਚੀਜ਼ ਇਹ ਵੀ ਹੈ ਅਮਨ ਕਿ ਕੈਨੇਡਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਵਕਤ ਸਿਆਸਤ ਚੱਲ ਰਹੀ ਹੈ, ਜਸਟਿਨ ਟਰੂਡੋ ਦੇ ਵੱਲੋਂ ਕਿਹਾ ਗਿਆ ਕਿ ਉਹ ਲੀਡਰਸ਼ਿਪ ਦੀ ਰੇਸ ਦੇ ਵਿੱਚੋਂ ਸਟੈਪ ਡਾਊਨ ਕਰ ਰਹੇ ਨੇ, ਯਾਨੀ ਕਿ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਉਹ ਪਿੱਛੇ ਹਟ ਰਹੇ ਨੇ। ਨਵੇਂ ਜੋ ਲੀਡਰ ਦੀ ਚੋਣ ਹੋਣੀ ਹੈ ਉਹ ਮਾਰਚ ਮਹੀਨੇ ਦੇ ਵਿੱਚ ਹੋਣੀ ਹੈ। ਮਾਰਚ ਦੇ ਵਿੱਚ ਜਾ ਕੇ ਨਵਾਂ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਕੈਨੇਡਾ ਨੂੰ ਮਿਲੂਗਾ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਕੈਨੇਡਾ ਦੀ ਜਿਹੜੀ ਲਿਬਰਲ ਪਾਰਟੀ ਦੀ ਜਿਹੜੀ ਖਾਸ ਤੌਰ ਦੇ ਉੱਤੇ ਅਲਾਈਅੰਸ ਪਾਰਟੀ ਸੀ ਐਨਡੀਪੀ, ਜਿਸ ਦੇ ਲੀਡਰ ਜਗਮੀਤ ਸਿੰਘ ਸੀਗੇ, ਉਹ ਲਗਾਤਾਰ ਜਿਹੜਾ ਸੀ ਉਹ ਜਿਹੜਾ ਹੈ ਉਹ ਦਿੰਦੇ ਹੋਏ, ਸਪੋਰਟ ਦਿੰਦੇ ਹੋਏ ਨਜ਼ਰ ਆਉਂਦੇ ਸੀਗੇ।
ਜੀ।
ਪਰ ਹੁਣ ਉਹਨਾਂ ਦੇ ਵੱਲੋਂ ਵੀ ਜੋ ਹੈ ਉਹ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਦੋਂ ਵੀ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਵੇਗਾ ਕਿ ਮੈਂ ਆਪਣੀ ਜਿਹੜੀ ਸਪੋਰਟ ਹੈ ਉਹ ਨਹੀਂ ਦਵਾਂਗਾ, ਯਾਨੀ ਕਿ ਜੇ ਬੇਭਰੋਸਗੀ ਮਤਾ ਜਦੋਂ ਪੀਅਰ ਪੋਲੀਅਵ ਆਪੋਜੀਸ਼ਨ ਲੀਡਰ ਲੈ ਕੇ ਆਉਂਦੇ ਨੇ ਤਾਂ ਬੇਭਰੋਸਗੀ ਮਤੇ ਦੇ ਵਿੱਚ ਜਗਮੀਤ ਸਿੰਘ ਦੇ ਵੱਲੋਂ ਸਾਥ ਨਹੀਂ ਦਿੱਤਾ ਜਾਣਾ। ਤਾਂ ਹੋ ਸਕਦਾ ਹੈ ਕਿ ਕੈਨੇਡਾ ਦੇ ਵਿੱਚ ਵੀ ਇਲੈਕਸ਼ਨਸ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਜਾਣ, ਅਰਲੀ ਇਲੈਕਸ਼ਨਸ ਜਿਹੜੀਆਂ ਨੇ ਉਹ ਕੈਨੇਡਾ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਤਾਂ ਜੇ ਹੁਣ ਕੈਨੇਡਾ ਦੇ ਵਿੱਚ ਇਲੈਕਸ਼ਨ ਹੁੰਦੀਆਂ ਨੇ ਔਰ ਜੋ ਇਸ ਇਸ ਵੇਲੇ ਦੇ ਨਤੀਜੇ ਨਜ਼ਰ ਆ ਰਹੇ ਨੇ, ਜੋ ਇਸ ਵੇਲੇ ਦੀਆਂ ਪੋਲ ਨਜ਼ਰ ਆ ਰਹੀਆਂ ਨੇ, ਜੋ ਸਰਵੇ ਨਜ਼ਰ ਆ ਰਹੇ ਨੇ, ਉਹ ਇਹ ਨਜ਼ਰ ਆ ਰਹੇ ਨੇ ਕਿ ਪੀਅਰ ਪੋਲੀਅਵ ਜਿਹੜੇ ਕਿ ਆਪੋਜੀਸ਼ਨ ਲੀਡਰ ਨੇ ਉਹਨਾਂ ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ, ਉਹ ਪ੍ਰਧਾਨ ਮੰਤਰੀ ਬਣਦੇ ਹੋਏ ਨਜ਼ਰ ਆ ਰਹੇ ਨੇ। ਹੁਣ ਪੀਅਰ ਪੋਲੀਅਵ ਉਹਨਾਂ ਦੀ ਜਿਹੜੀ ਇੱਕ ਤਰੀਕੇ ਦੀ ਆਪਾਂ ਗੱਲ ਕਹਿ ਸਕਦੇ ਹਾਂ ਐਲੋਨ ਮਸਕ ਉਹਨਾਂ ਦੇ ਨਾਲ ਇਹ ਮੰਨਿਆ ਜਾਂਦਾ ਹੈ ਕਿ ਉਹ ਗੁੱਡ ਟਰਮਸ ਦੇ ਵਿੱਚ ਨੇ, ਆਪਸ ਦੇ ਵਿੱਚ ਉਹਨਾਂ ਦੇ ਚੰਗੇ ਸੰਬੰਧ ਨੇ। ਐਲੋਨ ਮਸਕ ਜਿਹੜੇ ਨੇ ਉਹ ਪੀਅਰ ਪੋਲੀਅਵ ਨੂੰ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਹੋਏ ਨਜ਼ਰ ਆਉਂਦੇ ਨੇ। ਕੁਝ ਜਿਹੜੇ ਇੱਥੇ ਸਿਆਸੀ ਮਾਹਰ ਨੇ ਉਹ ਇਹ ਵੀ ਕਿਆਸਰਾਈਆਂ ਲਾ ਰਹੇ ਨੇ ਕਿ ਇਹ ਖਾਸ ਤੌਰ ਦੇ ਉੱਤੇ ਕੈਨੇਡਾ ਦੇ ਵਿੱਚ ਸਰਕਾਰ ਬਦਲਣ ਦੇ ਵਾਸਤੇ ਵੀ ਕੀਤਾ ਜਾ ਰਿਹਾ ਹੈ, ਪੀਅਰ ਪੋਲੀਅਵ ਨੂੰ ਲੈ ਕੇ ਆਉਣ ਵਾਸਤੇ ਵੀ ਕੀਤਾ ਜਾ ਰਿਹਾ ਹੈ, ਔਰ ਜਦੋਂ ਪੀਅਰ ਪੋਲੀਅਵ ਆਉਣਗੇ ਉਹਨਾਂ ਦੇ ਵੱਲੋਂ ਨੈਗੋਸੀਏਸ਼ਨਸ ਕੀਤੀਆਂ ਜਾਣਗੀਆਂ ਤੇ ਬਾਅਦ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ।
ਜੀ
ਤਾਂ ਇਹ ਸਭ ਚੀਜ਼ਾਂ ਦਾ ਹੁਣ ਕੈਨੇਡਾ ਦੇ ਉੱਤੇ ਕੀ ਇੰਪੈਕਟ ਪੈਂਦਾ, ਕੈਨੇਡਾ ਦੀ ਸਿਆਸਤ ਦੇ ਉੱਤੇ ਕੀ ਇੰਪੈਕਟ ਪੈਂਦਾ? ਹਾਲਾਂਕਿ ਲੀਡਰ ਇਹ ਗੱਲ ਜ਼ਰੂਰ ਕਹਿ ਰਹੇ ਨੇ ਕਿ ਅਸੀਂ ਤਿਆਰੀਆਂ ਕਰ ਲਈਆਂ, ਅਸੀਂ ਭਾਵੇਂ ਜੇ ਸਾਨੂੰ ਰਿਲੀਫ ਮੈਜਰਸ ਦੇਣੇ ਪਏ ਤਾਂ ਉਹ ਵੀ ਅਸੀਂ ਦੇ ਦੇਵਾਂਗੇ। ਔਰ ਖਾਸ ਤੌਰ ਦੇ ਉੱਤੇ ਜੇ ਇਸ ਵਕਤ ਆਪਾਂ ਪੰਜਾਬ ਬੈਠੇ ਹੋਏ ਲੋਕਾਂ ਦੀ ਗੱਲ ਕਰੀਏ ਤਾਂ ਇਸ ਵਕਤ ਜੋ ਡੋਨਲਡ ਟਰੰਪ ਦੇ ਵੱਲੋਂ ਫੈਸਲੇ ਲਏ ਜਾ ਰਹੇ ਨੇ ਅਮਨ, ਇਹਦਾ ਸਿੱਧਾ ਅਸਰ ਪੰਜਾਬ ਬੈਠੇ ਲੋਕਾਂ ਦੇ ਉੱਤੇ ਵੀ ਪੈ ਰਿਹਾ।
ਜੀ
ਉਹ ਕਿਵੇਂ?
ਬਿਲਕੁਲ।
ਕਿਉਂਕਿ ਬਹੁਤ ਸਾਰੇ ਲੋਕਾਂ ਦੇ ਲੋਕਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਅਮਰੀਕਾ ਕੈਨੇਡਾ ਦੇ ਵਿੱਚ ਮੌਜੂਦ ਨੇ।
ਜੀ ਜੀ
ਬਹੁਤ ਸਾਰੇ ਅਮਰੀਕਾ ਦੇ ਵਿੱਚ ਲੋਕ ਨੇ ਜਿਹੜੇ ਇਸ ਵਕਤ ਸ਼ਾਇਦ ਅਜੇ ਪੱਕੇ ਨਹੀਂ ਹੋਏ ਹੋਣਗੇ, ਉਡੀਕ ਕਰ ਰਹੇ ਹੋਣਗੇ।
ਜੀ
ਕੈਨੇਡਾ ਦੀ ਗੱਲ ਕਰ ਲਈਏ, ਸਰੀ ਦੀ ਖਾਸ ਤੌਰ ਦੇ ਉੱਤੇ ਗੱਲ ਕਰ ਲਈਏ, ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰ ਲਈਏ, ਤਾਂ ਵੱਡਾ ਇੱਥੋਂ ਦਾ ਹਿੱਸਾ ਜਿਹੜਾ ਹੈ ਉਹ ਟਰੱਕਿੰਗ ਇੰਡਸਟਰੀ ਦੇ ਉੱਤੇ ਨਿਰਭਰ ਕਰਦਾ ਹੈ।
ਜੀ
ਜੇ TARIFF ਲਗਾ ਦਿੱਤੇ ਜਾਣਗੇ, ਚੀਜ਼ਾਂ ਮਹਿੰਗੀਆਂ ਹੋਣਗੀਆਂ, ਟਰੱਕਿੰਗ ਇੰਡਸਟਰੀ ਦੇ ਉੱਤੇ ਵੀ ਜਿਹੜਾ ਹੈ ਇਸ ਦਾ ਸੰਕਟ ਮੰਡਰਾਉਂਦਾ ਹੋਇਆ ਨਜ਼ਰ ਆਊਗਾ।
ਜੀ
ਤਾਂ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਬਿਜ਼ਨੈਸਸ ਜਿਹੜੇ ਨੇ ਉਹ ਇੰਪੈਕਟ ਹੁੰਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਇੱਥੋਂ ਦੇ ਜਿਹੜੇ ਵੱਖ-ਵੱਖ ਜਿਹੜੀਆਂ ਜਿਨ੍ਹਾਂ ਨੂੰ ਆਪਾਂ ਸਟੇਟ ਕਹਿੰਦੇ ਆ ਇੱਥੇ ਆਪਣੇ ਇੰਡੀਆ ਦੇ ਵਿੱਚ, ਔਰ ਇੱਥੇ ਜੇ ਆਪਾਂ ਗੱਲ ਕਰੀਏ ਪ੍ਰੋਵਿੰਸਿਸ ਦੀ ਗੱਲ ਕਰੀਏ ਤਾਂ ਉਹਨਾਂ ਪ੍ਰੋਵਿੰਸਿਸ ਦੇ ਜਿਹੜੇ ਪ੍ਰੀਮੀਅਰ ਨੇ, ਜਿਵੇਂ ਕਿ ਪ੍ਰੀਮੀਅਰ ਦਾ ਭਾਵ ਮਤਲਬ ਜਿਵੇਂ ਆਪਣੇ ਇੱਥੇ ਮੁੱਖ ਮੰਤਰੀ, ਇੱਥੇ ਪ੍ਰੀਮੀਅਰ ਜਿਹੜੇ ਨੇ ਉਹਨਾਂ ਨੇ ਵੀ ਇੱਕ ਇਕੱਤਰਤਾ ਕੀਤੀ ਹੋਈ ਹੈ। ਉਹ ਕਹਿ ਰਹੇ ਨੇ ਕਿ ਅਸੀਂ ਇੱਕ ਦੂਜੇ ਦੇ ਨਾਲ ਖੜੇ ਹਾਂ, ਕੈਨੇਡਾ ਦੇ ਨਾਲ ਖੜੇ ਹਾਂ, ਔਰ ਸਾਡੇ ਵੱਲੋਂ ਵੀ ਜਿਹੜਾ ਹੈ ਉਹ ਜਵਾਬੀ ਪਲਾਨ ਜਿਹੜਾ ਹੈ ਉਹ ਤਿਆਰ ਕੀਤਾ ਜਾਊਗਾ। ਸਰੀ ਪ੍ਰੋਵਿੰਸ ਤੇ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰ ਲਈਏ, ਇੱਥੋਂ ਦੇ ਜਿਹੜੇ ਪ੍ਰੀਮੀਅਰ ਨੇ ਡੇਵਿਡ ਈਬੀ, ਉਹਨਾਂ ਨੇ ਕਿਹਾ ਹੈ ਕਿਉਂਕਿ ਇੱਥੇ ਬੀਸੀ ਪ੍ਰੋਵਿੰਸ ਦੇ ਵਿੱਚ ਅਮਰੀਕਾ ਦੇ ਨਾਲ ਦੋ ਬਾਰਡਰ ਲੱਗਦੇ ਨੇ।
ਜੀ
ਬਹੁਤ ਸਾਰੇ ਲੋਕ ਜੋ ਨੇ ਅਮਨ, ਏਦਾਂ ਹੁੰਦਾ ਕਿ ਅਮਰੀਕਾ ਘੁੰਮਣ ਫਿਰਨ ਚਲੇ ਜਾਂਦੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਅਮਰੀਕਾ ਘੁੰਮਣ ਵਾਸਤੇ ਨਾ ਜਾਓ, ਤੁਸੀਂ ਕੈਨੇਡਾ ਨੂੰ ਸਪੋਰਟ ਕਰੋ, ਕੈਨੇਡੀਅਨ ਪ੍ਰੋਡਕਟਸ ਨੂੰ ਜਿਹੜਾ ਹੈ ਉਹ ਸਪੋਰਟ ਕੀਤਾ ਜਾਵੇ, ਇੱਥੋਂ ਦੀਆਂ ਹੀ ਚੀਜ਼ਾਂ ਜਿਹੜੀਆਂ ਨੇ ਉਹ ਖਰੀਦੀਆਂ ਜਾਣ ਤਾਂ ਜੋ ਕੈਨੇਡਾ ਦੀ ਇਕਨੋਮੀ ਨੂੰ ਜਿਹੜਾ ਹੈ ਉਹ ਬੂਸਟ ਕੀਤਾ ਜਾਵੇ।
ਜੀ ਜੀ
ਪਰ ਕੱਲ ਇੱਕ ਤਰੀਕ ਤੋਂ ਬਾਅਦ ਹੁਣ ਦੇਖਣਾ ਹੋਊਗਾ ਕਿ ਅਮਨ ਕਿਹੜੀ ਕਿਹੜੀ ਚੀਜ਼ਾਂ ਦੇ ਉੱਤੇ ਅਸਰ ਜੋ ਹੈ ਉਹ ਇਹਨਾਂ TARIFFS ਤੋਂ ਬਾਅਦ ਲੱਗਦਾ ਹੋਇਆ ਨਜ਼ਰ ਆਊਗਾ। ਜੀ।
ਜੀ ਜੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਇਹ ਗਗਨਦੀਪ ਜੀ ਜਿਹੜੇ ਆ ਮੌਜੂਦ ਸਨ, ਕੈਨੇਡਾ ਤੋਂ ਪੱਤਰਕਾਰ ਗਗਨਦੀਪ ਮੌਜੂਦ ਸਨ, ਤਾਂ ਇਹਨਾਂ ਨੇ ਸਾਰੀ ਜਾਣਕਾਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ TARIFF ਲੱਗਣ ਦੇ ਨਾਲ ਕਿਸ ਤਰੀਕੇ ਦੇ ਨਾਲ ਕਿਹੜੇ-ਕਿਹੜੇ ਵਰਗ ਜਿਹੜੇ ਆ ਪ੍ਰਭਾਵਿਤ ਹੋਣਗੇ ਤੇ ਕੈਨੇਡਾ ਤੇ ਕੀ ਪ੍ਰਭਾਵ ਪਵੇਗਾ। ਪਰ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦਾ ਬਿਆਨ ਨਿਕਲ ਕੇ ਸਾਹਮਣੇ ਆਇਆ, ਤਾਂ ਉਹਨਾਂ ਨੇ ਵੀ ਸਿੱਧੇ ਤੌਰ ਤੇ ਜਿਹੜਾ ਆ ਉਹਨਾਂ ਨੇ ਕਿਹਾ ਕਿ ਜਵਾਬੀ ਕਾਰਵਾਈ ਕੀਤੀ ਜਾਵੇਗੀ ਜੇਕਰ ਅਮਰੀਕਾ TARIFF ਲਗਾਉਂਦਾ ਹੈ ਤਾਂ ਕੈਨੇਡਾ ਦੇ ਵੱਲੋਂ ਵੀ ਜੋ ਉਤਪਾਦ ਜਿਹੜੇ ਅਮਰੀਕਾ ਦੇ ਵਿੱਚ ਭੇਜੇ ਜਾਂਦੇ ਨੇ।